ਚੌਦਾਂ ਨਵੰਬਰ ਇੱਕ ਤੇਰੇ ਕਰਕੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ
ਸਰ, ਕੀ ਕਹਿਣਾ ਚਾਹੋਗੇ, ਮਤਲਬ ਫਿਲਮ ਦਾ ਥੀਮ ਕੀ ਆ?
ਸਭ ਤੋਂ ਪਹਿਲਾਂ ਤਾਂ ਫਿਲਮ ਦਾ ਜਿਹੜਾ ਨਾਮ ਆ, ਇਹਦਾ ਨਾਮ ਆ ਜੀ ਇੱਕ ਤੇਰੇ ਕਰਕੇ, ਜਿਹੜਾ ਵਰਡ ਆਪਾਂ ਆਮ ਹੀ ਦਿਨ ਦੇ ਵਿੱਚ ਕਈ ਵਾਰ ਯੂਜ਼ ਕਰਦੇ ਆ, ਇੱਕ ਤੇਰੇ ਕਰਕੇ। ਜਿੱਦਾਂ ਮੰਨ ਲਓ ਵੀ ਤੁਸੀਂ ਉਰੇ ਆਏ ਹੋ, ਤੁਸੀਂ ਵੀ ਕਹਿ ਸਕਦੇ ਹੋ ਯਾਰ ਮੈਂ ਤੁਹਾਡੇ ਕਰਕੇ ਆਇਆ, ਜਿਸ ਕਾਰਨ ਮੈਂ ਤੇਰੇ ਕਰਕੇ ਆਇਆ ਹਨਾ। ਜਾਂ ਮੰਨ ਲਓ ਮੈਂ ਕਹਿ ਸਕਦਾ ਵੀ ਮੈਂ ਮੂਵੀ ਕਰਕੇ ਤੁਹਾਡੇ ਦਰਮਿਆਨ ਬੈਠਾ, ਮੈਂ ਬਠਿੰਡੇ ਬੈਠਾ ਹਨਾ। ਤੇ ਇਹ ਅਸੀਂ ਇਦਾਂ ਦਾ ਵਰਡ ਯੂਜ਼ ਕੀਤਾ ਜਿਹੜਾ ਨਾਮ ਕਾਮਨ ਨਾਮ ਸੀ, ਬਹੁਤ ਹੀ ਲੋਕ ਇਹ ਵਰਡ ਯੂਜ਼ ਕਰਦੇ ਆ ਵੀ ਇੱਕ ਤੇਰੇ ਕਰਕੇ। ਬੱਚੇ ਲਈ ਵੀ ਆਪਾਂ ਕਰਦੇ ਆ, ਬੱਚੇ ਤੇਰੇ ਕਰਕੇ ਆਹ ਚੀਜ਼ ਤੈਨੂੰ ਲਿਆਤੀ। ਬੱਚੇ ਮਾਂ ਪਿਓ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਕਰਕੇ ਕਲਾਸ ਦੇ ਵਿੱਚ ਫਸਟ ਆਏ ਆ, ਵੀ ਮਤਲਬ ਇਹ ਚੀਜ਼ ਅਸੀਂ ਉਹ ਵਰਡ ਆਮ ਜਿਹਾ ਯੂਜ਼ ਕੀਤਾ ਜਿਹੜਾ ਬਹੁਤ ਹੀ ਆਪਣਾ ਆਪਦਾ ਸ਼ਬਦ ਹੈ।
ਪਹਿਲੀ ਪਿਕਚਰ ਆਪਣੀ ਇਹ?
ਹਾਂਜੀ, ਮੈਂ ਪਹਿਲੀ ਫਿਲਮ ਪਹਿਲੀ ਕਰ ਰਿਹਾ। ਇਸ ਤੋਂ ਪਹਿਲਾਂ ਗਾਣੇ ਬੜੇ ਕੀਤੇ, ਦਰਸ਼ਕਾਂ ਦੀ ਝੋਲੀ ਪਾਏ, ਦਰਸ਼ਕਾਂ ਨੇ ਵੀ ਬਹੁਤ ਪਿਆਰ ਦਿੱਤਾ। ਇੱਥੇ ਡਿਊਟ ਗਾਣੇ ਤੁਹਾਡੇ ਬਠਿੰਡੇ ਦੀਪਕ ਢਿੱਲੋਂ ਜੀ ਨਾਲ ਬਹੁਤ ਗਾਣੇ ਚੱਲੇ, ਫਿਰ ਉਸ ਤੋਂ ਪਹਿਲਾਂ ਗੁਰਲੇਜ ਜੀ ਨਾਲ ਕਾਫੀ ਗਾਣੇ ਕਰੇ, ਤੇ ਹੁਣ ਇਹ ਮੇਰਾ ਪਹਿਲਾ ਕਦਮ ਆ ਵੀ ਮੂਵੀ ਮੈਂ ਕਰ ਰਿਹਾ। ਤੇ ਮੂਵੀ ਦੇ ਵਿੱਚ ਪ੍ਰਭ ਗਿੱਲ ਬਾਈ ਮੇਰੇ ਰੀਅਲ ਬ੍ਰਦਰ ਨੇ, ਤੇ ਕਮਲ ਖੰਗੂੜਾ ਜੀ, ਉਹ ਵੀ ਇੱਧਰ ਆਪਣੇ ਬਠਿੰਡਾ ਮਾਲਵਾ ਬੈਲਟ ਦੇ ਵਿੱਚ ਬਹੁਤ ਉਹਨਾਂ ਨੇ ਮਾਡਲਿੰਗ ਦੇ ਬੇਸ ਤੇ ਬਹੁਤ ਹੀ ਹਿੱਟ ਗਾਣੇ ਦਿੱਤੇ, ਪ੍ਰੀਤ ਬਰਾੜ ਵਰਗੇ, ਝੋਨਾ ਗਾਣਾ ਤੇ ਪੈਟਰੋਲ, ਸਾਰੇ ਗਾਣੇ 'ਚ ਮਤਲਬ ਉਦੋਂ ਪਿਛਲਾ ਇੱਕ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦਾ ਦੌਰ ਸੀ ਵੀ ਜਦੋਂ ਜਿਹੜੇ ਗਾਣੇ 'ਚ ਕਮਲ ਖੰਗੂੜਾ ਮਾਡਲਿੰਗ ਕਰ ਜਾਂਦੀ ਸੀ ਤੇ ਮਿਸ ਪੂਜਾ ਗਾ ਦਿੰਦੀ ਹੁੰਦੀ ਸੀ, ਉਹ ਗਾਣਾ ਹਿੱਟ ਹੁੰਦਾ ਸੀ ਤਕਰੀਬਨ। ਮਤਲਬ ਬਹੁਤ ਹੀ ਉਹ ਫੇਮਸ ਨੇ ਕਲਾ ਐਕਟਰਸ। ਹਾਂਜੀ,
ਇਹ ਫਿਲਮ ਦੇ ਵਿੱਚ ਕਿਸ ਤਰ੍ਹਾਂ ਦੀ ਕਮੇਡੀ ਵੀ ਹੈ, ਰੋਮਾਂਟਿਕ ਹੈ ਜਾਂ ਕੋਈ ਐਕਸ਼ਨ?
ਬਿਲਕੁਲ, ਫਿਲਮ ਅਸੀਂ ਸਾਰੇ ਟੇਸਟਾਂ ਨਾਲ ਭਰਪੂਰ ਕੀਤੀ ਹੈ। ਫਿਲਮ ਦੇ ਵਿੱਚ ਕਦੇ ਫਿਲਮ ਤੁਹਾਨੂੰ ਰਵਾਊਗੀ, ਕਦੇ ਹਸਾਊਗੀ, ਕਦੇ ਸਾਰੀਆਂ ਜਿਹੜੀਆਂ ਮੁਸ਼ਕਲਾਂ ਆਪਾਂ ਨੂੰ ਜ਼ਿੰਦਗੀ 'ਚ ਫੇਸ ਕਰਨੀਆਂ ਪੈਂਦੀਆਂ ਨੇ, ਉਹ ਸਾਰੀਆਂ ਮੁਸ਼ਕਲਾਂ ਅਸੀਂ ਫਿਲਮ ਦੇ ਜ਼ਰੀਏ ਲੋਕਾਂ ਨੂੰ ਦਿਖਾਈਆਂ ਨੇ। ਫਿਰ ਇੱਕ ਬੱਚਾ ਉਹ ਬਿਮਾਰ ਹੋ ਜਾਂਦਾ, ਉਹਦੇ ਮਾਂ ਪਿਓ ਕੀ ਸਟਰਗਲ ਕਰਦੇ ਆ, ਕਿੱਦਾਂ ਤੁਹਾਨੂੰ ਇੱਦਾਂ ਲੱਗੂਗਾ ਯਾਰ ਵੀ ਇਹ ਸਾਰੇ ਘਰ ਘਰ ਦੀ ਸਟੋਰੀ ਆ। ਤੁਹਾਨੂੰ ਇੱਦਾਂ ਨਹੀਂ ਲੱਗੂਗਾ ਵੀ ਕਦੇ ਫਿਲਮ ਦੇ ਵਿੱਚ ਇੱਕ ਮਿੰਟ ਲਈ ਵੀ ਤੁਹਾਡਾ ਇੰਟਰਸਟ ਖਤਮ ਨਹੀਂ ਹੋਊਗਾ। ਮੂਵੀ ਬਹੁਤ ਹੀ ਟੇਸਟਾਂ ਨਾਲ ਭਰਪੂਰ ਆ।
ਸਟਾਰ ਕਾਸਟ ਹੋਰ ਕੌਣ ਕੌਣ ਹੈ ਜੀ?
ਫਿਲਮ ਦੇ ਵਿੱਚ ਆਪਣੇ ਜਸਪ੍ਰੀਤ ਢਿੱਲੋਂ ਜੀ, ਇੱਧਰ ਸੁਖਦੇਵ ਬਰਨਾਲਾ ਜੀ, ਇਹਨਾਂ ਨੇ ਤਾਂ ਬਹੁਤ ਹੀ ਫਿਲਮਾਂ ਕੀਤੀਆਂ ਨੇ। ਇੱਧਰ ਪ੍ਰਭ, ਇਹ ਨੇ ਮੇਰੇ ਵਾਂਗੂ, ਮੈਂ ਤੇ ਪ੍ਰਭ ਨੇ ਅਸੀਂ ਪਹਿਲੀ ਮੂਵੀ ਕੀਤੀ ਆ, ਤੇ ਇੱਧਰ ਇਹਨਾਂ ਨੇ ਸਾਲੀ ਸਾਹਿਬਾ ਦਾ ਰੋਲ ਕੀਤਾ। ਇਹ ਪ੍ਰਭ ਉਹਨਾਂ ਦੇ ਕਮਲ ਦੇ ਜਿਹੜੇ ਕਮਲ ਖੰਗੂੜਾ ਨੇ, ਉਹਨਾਂ ਦੀ ਬੈਸਟ ਫਰੈਂਡ ਆ, ਤੇ ਬਹੁਤ ਹੀ ਸੋਹਣੀ ਇਹਨਾਂ ਦੇ, ਤੁਸੀਂ ਇਹਨਾਂ ਨਾਲ ਵੀ ਬਾਅਦ ਚੋਂ ਗੱਲ ਕਰ ਲਿਓ, ਬਹੁਤ ਹੀ ਸੋਹਣਾ ਇਹਨਾਂ ਨੇ ਐਕਟ ਕਰਿਆ। ਇਹਨਾਂ ਨੇ ਤਾਂ ਪਹਿਲਾਂ ਵੀ ਬਹੁਤ ਮੂਵੀਆਂ ਹਿੱਟ ਮੂਵੀਆਂ ਕੀਤੀਆਂ ਨੇ। ਤੇ ਦੂਸਰੀ ਗੱਲ ਮੈਂ ਸਾਰੇ ਮਤਲਬ ਦਰਸ਼ਕਾਂ ਨੂੰ ਇਹ ਵੀ ਦੱਸ ਦੂੰਗਾ ਬਈ ਜਿਹੜੇ ਸਾਡੇ ਪ੍ਰੋਡਿਊਸਰ ਨੇ ਅਜੀਤ ਬਾਈ, ਰੀਤ ਭੈਣ ਹੁਣੀ, ਉਹਨਾਂ ਨੇ ਜਿਹੜੀ ਸਾਡੀ ਇਹ ਮੂਵੀ ਇੱਕ ਤੇਰੇ ਕਰਕੇ ਰੈਡੀ ਕੀਤੀ, ਇਹਦੇ ਵਿੱਚ ਉਹਨਾਂ ਨੇ ਨਵੇਂ ਚਿਹਰਿਆਂ ਨੂੰ ਵੀ ਕੰਮ ਦਿੱਤਾ, ਕਿਉਂਕਿ ਇੱਕ ਜਦੋਂ ਆਪਾਂ ਮੂਵੀ ਫਸਟ ਕਰਦੇ ਆ, ਉਹ ਕੋਈ ਵੀ ਤੁਹਾਡਾ ਜਿਹੜਾ ਮੂਵੀ ਦੇ ਉੱਤੇ ਚਾਰ ਤੋਂ ਪੰਜ ਕਰੋੜ ਦਾ ਬਜਟ ਲੱਗਦਾ, ਘੱਟ ਤੋਂ ਘੱਟ ਵੀਹ ਵੀਹ ਕਰੋੜ ਵੀ ਲੱਗਦੇ ਆ। ਮੂਵੀ ਕੋਈ ਵੀ ਨਵੇਂ ਕਲਾਕਾਰ ਦੇ ਨਾਲ ਕਰਨੀ ਪਸੰਦ ਨਹੀਂ ਕਰਦਾ। ਹਰੇਕ ਨੂੰ ਹੁੰਦਾ ਵੀ ਯਾਰ ਮੈਂ ਉਹ ਬੰਦੇ ਨਾਲ ਕੰਮ ਕਰਾਂ ਜਿਹਨੇ ਪਹਿਲਾਂ ਕੰਮ ਕੀਤਾ ਹੁੰਦਾ, ਕੋਈ ਇੱਕ ਪਰਸੈਂਟ ਦਾ ਵੀ ਰਿਸਕ ਨਹੀਂ ਲੈਂਦਾ। ਪਰ ਇਹਨਾਂ ਨੇ ਮੈਨੂੰ ਵੀ ਮੌਕਾ ਦਿੱਤਾ, ਪ੍ਰਭ ਨੂੰ ਵੀ ਦਿੱਤਾ, ਹੋਰ ਵੀ ਪੰਜ ਛੇ ਇਦਾਂ ਦੇ ਚਿਹਰੇ ਆ ਜਿਨ੍ਹਾਂ ਨੂੰ ਇਹ ਫਿਲਮ ਨਾਲ ਮੌਕਾ ਮਿਲਿਆ। ਤੇ ਸਾਨੂੰ ਇਦਾਂ ਆਸ ਆ ਵੀ ਇੱਕ ਮੂਵੀ ਮਿਲ ਗਈ, ਸਾਨੂੰ ਪਲੇਟਫਾਰਮ ਮਿਲ ਗਿਆ, ਹੁਣ ਅਸੀਂ ਉਸ ਤੋਂ ਬਾਅਦ ਹੋਰ ਮੂਵੀਆਂ ਵੀ ਕਰ ਸਕਾਂਗੇ।
ਕਿੰਨੇ ਟਾਈਮ ਤੋਂ ਸ਼ੂਟ ਹੋ ਗਈ ਤੇ ਕਿੱਥੇ ਕਿੱਥੇ?
ਮਿਊਜ਼ਿਕ ਦਾ ਇਹਦੇ ਵਿੱਚ
ਇਹਦੇ ਵਿੱਚ ਪੱਚੀ ਸੌਰੀ ਚਾਲੀ ਤੋਂ ਪੰਜਾਹ ਪਰਸੈਂਟ ਇਹ ਇੰਡੀਆ ਸ਼ੂਟ ਹੋਈ, ਪੰਜਾਬ ਦੇ ਵਿੱਚ ਚੁੰਨੀ ਕੋਲੇ, ਠੀਕ ਹੈ ਜੀ, ਤੇ ਮੋਰਿੰਡੇ ਕੋਲੇ, ਇੱਥੇ ਕਈ ਵੱਖ-ਵੱਖ ਪਿੰਡਾਂ ਦੇ ਵਿੱਚ ਸ਼ੂਟ ਹੋਈ, ਤੇ ਉਸ ਤੋਂ ਬਾਅਦ ਇਹ ਕੈਨੇਡਾ ਦੇ ਵਿੱਚ, ਫੋਰਨ ਕੈਨੇਡਾ ਦੇ ਵਿੱਚ ਵੀ ਇਹ ਸ਼ੂਟ ਹੋਈ ਆ।
ਮਿਊਜ਼ਿਕ ਮਿਊਜ਼ਿਕ ਇਹਦਾ ਸਾਨੂੰ ਮਿਊਜ਼ਿਕ ਕੀ
ਵੀਰ ਜੀ, ਟਾਈਟਲ ਜਿਹੜਾ ਟਾਈਟਲ ਕੀ ਸੰਦੇਸ਼ ਦੇ ਰਿਹਾ, ਕੀ ਮੈਸੇਜ?
ਇੱਕ ਤੇਰੇ ਕਰਕੇ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਇੱਕ ਤੇਰੇ ਕਰਕੇ ਜਿਹੜਾ ਆਪਾਂ ਜਿੱਦਾਂ ਹੁਣ ਤੁਸੀਂ ਆਏ ਹੋ, ਤੁਸੀਂ ਵੀ ਕਹੇ ਯਾਰ ਮੈਂ ਜਿਸ ਕਰ ਤੇਰੇ ਕਰਕੇ ਇੱਥੇ ਬੈਠਾ, ਮੈਂ ਕਹਿੰਦਾ ਮੈਂ ਮੂਵੀ ਕਰਕੇ ਇੱਥੇ ਬੈਠਾ। ਇੱਕ ਤੇਰੇ ਕਰਕੇ ਬਹੁਤ ਹੀ ਆਪਣੇ ਆਮ ਇਹ ਯੂਜ਼ ਹੋਣ ਵਾਲਾ ਵਰਡ ਸੀਗਾ, ਤਾਂ ਕਰਕੇ ਅਸੀਂ ਉਹਨੂੰ ਚੂਜ਼ ਕੀਤਾ ਇੱਕ ਤੇਰੇ ਕਰਕੇ, ਵੀ ਮਤਲਬ ਤੁਸੀਂ ਦੇਖਣ ਜਾਓ, ਅਸੀਂ ਤੁਹਾਡੇ ਕਰਕੇ ਮੂਵੀ ਬਣਾਈ ਹੈ।
ਟਾਈਟਲ Song ਵਗੈਰਾ ਹੋਰ Song ਵੀ ਹੈ?
ਇਸ ਤੇ ਇਹਦੇ ਵਿੱਚ ਦੋ ਪ੍ਰਭ ਗਿੱਲ ਬਾਈ ਦੇ ਬਹੁਤ ਹੀ ਰੋਮਾਂਟਿਕ ਗਾਣੇ ਬਾਈ ਦੇ ਚੱਲਦੇ ਆ, ਤੇ ਦੋ ਪ੍ਰਭ ਗਿੱਲ ਬਾਈ ਦੇ ਗਾਣੇ ਆ, ਤੇ ਇੱਕ ਵੀਰ ਸਿੰਘ ਦਾ ਗਾਣਾ ਵਾ, ਬਹੁਤ ਬਾਕਮਾਲ ਗਾਇਆ ਉਹਨਾਂ ਨੇ। ਇੱਕ ਮਾਂ ਗਾਣਾ ਗੁਰਸ਼ਬਦ ਵੀਰੇ ਨੇ ਗਾਇਆ, ਬਹੁਤ ਸੋਹਣਾ। ਤੇ ਮਤਲਬ ਇਹਦੇ ਚ ਪੰਜ ਗਾਣੇ ਆ ਤੇ ਬਹੁਤ ਹੀ ਸੋਹਣੇ, ਬਹੁਤ ਬਾਕਮਾਲ ਨੇ ਗਾਣੇ।
ਵੀਰ ਜੀ, ਕਾਮੇਡੀ ਦਾ ਦੌਰ ਚੱਲ ਰਿਹਾ ਹੈ ਤੇ ਕੀ ਲੱਗਦਾ ਤੁਹਾਨੂੰ ਇਸ ਤਰ੍ਹਾਂ ਇਹ ਫਿਲਮ ਤੁਹਾਨੂੰ ਉਸ ਨਾਲ ਤੇ ਖਰੀ ਉਤਰੂਗੀ?
ਨਹੀਂ, ਦਰਸ਼ਕਾਂ ਨੂੰ ਇਹ ਗਿਲਾ ਰਹਿੰਦਾ ਸੀ ਵੀ ਫਿਲਮ ਜਦੋਂ ਕੋਈ ਆਉਂਦੀ ਆ ਤਾਂ ਉਹ ਸਿਰਫ ਕਮੇਡੀ ਫਿਲਮਾਂ ਜ਼ਿਆਦਾ ਆਉਂਦੀਆਂ ਨੇ। ਮੈਨੂੰ ਤਾਂ ਸਾਡੇ ਕੋਲ ਇਹ ਮੈਸੇਜ ਆਉਂਦੇ ਸੀ ਵੀ ਯਾਰ ਕੱਲੀਆਂ ਕਮੇਡੀ ਫਿਲਮਾਂ ਆਈ ਜਾਂਦੀਆਂ ਨੇ, ਕੋਈ ਤੁਸੀਂ ਮੈਸੇਜ ਨਹੀਂ ਦੇ ਰਹੇ। ਅਸੀਂ ਇਹ ਚੀਜ਼ ਨੂੰ ਮੁੱਖ ਰੱਖਦੇ ਹੋਏ ਵੀ ਅਸੀਂ ਫਿਲਮ ਦੇ ਜ਼ਰੀਏ ਕੋਈ ਚੰਗਾ ਮੈਸੇਜ ਦੇ ਦਈਏ, ਇੱਕ ਵੱਖਰਾ ਸਿਨੇਮਾ ਸਟਾਰਟ ਕਰੀਏ, ਨਾ ਕਿ ਤੁਸੀਂ ਸਿਰਫ ਇਹ ਦੇਖੋ ਵੀ ਦੋ ਮਿੰਟ ਲਈ ਹੱਸੇ ਖੇਡੇ, ਕੋਈ ਤੁਹਾਨੂੰ ਮੈਸੇਜ ਨਾ ਮਿਲੇ। ਅਸੀਂ ਇਹ ਫਿਲਮ ਜ਼ਰੀਏ ਦੋ ਭਰਾਵਾਂ ਦਾ ਪਿਆਰ, ਹਸਬੈਂਡ ਵਾਈਫ ਦਾ ਪਿਆਰ, ਉਹਦਾ ਦੋ ਫੈਮਲੀਆਂ ਦਾ ਪਿਆਰ ਹੈ, ਇਨਲਾ ਫੈਮਿਲੀ ਨਾਲ ਕਿੱਦਾਂ ਰਹਿੰਦਾ, ਫਿਰ ਉਸ ਤੋਂ ਬਾਅਦ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਫੇਸ ਕਰਦਾ, ਜਦੋਂ ਆਪਣੇ ਤੋਂ ਬਹੁਤ ਮੁੰਡੇ ਬਾਹਰ ਜਾਂਦੇ ਆ, ਬਾਹਰ ਜਾ ਕੇ ਉਹ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਝੱਲਦੇ ਆ, ਕਿਵੇਂ ਆਪਦੇ ਆਪ ਨੂੰ ਸੈਟਲ ਕਰਦੇ ਆ। ਪਹਿਲਾਂ ਉਹ ਸੰਘਰਸ਼ ਕਰਦਾ ਇੱਕ ਜ਼ਿਮੀਂਦਾਰ ਪਰਿਵਾਰ ਤੋਂ ਉੱਠ ਕੇ, ਛੋਟੇ ਜਿਹੇ ਜ਼ਿਮੀਂਦਾਰ ਪਰਿਵਾਰ ਤੋਂ ਉੱਠ ਕੇ ਜਾਂਦਾ, ਫਿਰ ਬਾਹਰ ਜਾ ਕੇ ਕਿਵੇਂ ਉਹ ਆਪਣੀ ਆਪ ਕਾਮਯਾਬ ਹੁੰਦਾ ਹੈ, ਆਪਦਾ ਬਿਜ਼ਨਸ ਸਟਾਰਟ ਕਰਦਾ। ਬਹੁਤ ਹੀ ਚੀਜ਼ਾਂ ਅਸੀਂ ਇਹ ਫਿਲਮ ਦੇ ਜ਼ਰੀਏ ਦਿਖਾਈਆਂ, ਤੁਹਾਨੂੰ ਐ ਲੱਗੂ ਯਾਰ ਵੀ ਪੈਸੇ ਵਸੂਲ ਮੂਵੀ ਸੀ।
ਰਿਲੀਜ਼ ਵਰਲਡ ਵਾਈਡ ਹੋ ਰਹੀ ਹੈ ਜੀ?
ਬਿਲਕੁਲ ਜੀ, ਬਿਲਕੁਲ, ਸਾਰੇ ਬਾਹਰ ਵੀ, ਬਾਹਰਲੇ ਥੀਏਟਰਾਂ 'ਚ ਵੀ ਲੱਗੂਗੀ ਤੇ ਆਪਣੇ ਵੀ ਪੰਜਾਬ ਦੇ ਵਿੱਚ ਸਾਰੇ ਥੀਏਟਰਾਂ ਦੇ ਵਿੱਚ ਫਿਲਮ ਦੇਖਣ ਨੂੰ ਮਿਲੂਗੀ।
ਜਸਕਰਨ ਜੀ, ਜਿਵੇਂ ਸਿਨੇਮਾ ਦਾ ਦੌਰ ਚੱਲੀ ਜਾਂਦਾ ਹੈ, ਇਹਨਾਂ ਨੂੰ ਐਕਟਰ ਨਹੀਂ ਮਿਲਦੇ ਕਿ ਸਿੰਗਰਾਂ ਨਹੀਂ ਲੀਡ ਰੋਲ ਦੇ ਰਹੇ? ਹਰੇਕ ਚੀਜ਼ ਨੂੰ ਗਿੱਪੀ, ਦਲਜੀਤ, ਸਾਰੇ ਉਹੀ ਚੱਲੀ ਜਾਂਦੇ ਆ।
ਆ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਪਹਿਲਾਂ ਵੀ ਇਹ ਗੱਲ ਕਰਕੇ ਹਟਿਆ ਬਈ ਜਿਹੜਾ ਪ੍ਰੋਡਿਊਸਰ ਹੁੰਦਾ, ਪ੍ਰੋਡਿਊਸਰ ਨੂੰ ਇਹ ਹੁੰਦਾ ਮੈਂ ਸੇਫ ਗੇਮ ਖੇਡਾਂ।
ਇਹਦਾ ਕਾਰਨ?
ਉਹਨੂੰ ਇਹ ਹੁੰਦਾ ਵੀ ਯਾਰ ਜਦ ਮੇਰੇ ਕੋਲੇ, ਕਿਉਂਕਿ ਦੇਖੋ ਜਿਹੜਾ ਹੁਣ ਸਾਡਾ ਪ੍ਰੋਡਿਊਸਰ ਵੀ ਆ, ਸਾਡੇ ਪ੍ਰੋਡਿਊਸਰ ਨੇ ਆਪਦੀ ਸਾਰੀ ਜ਼ਿੰਦਗੀ ਦੀ ਜਿਹੜੀ ਪੂੰਜੀ ਸੀ ਉਹ ਫਿਲਮ ਦੇ ਉੱਤੇ ਇਨਵੈਸਟ ਕਰੀ ਆ। ਹੁਣ ਸਪੋਜ਼ ਕਰੋ ਫਿਲਮ ਚੱਲ ਜਾਂਦੀ ਆ ਤਾਂ ਤਾਂ ਉਹ ਅੱਗੇ ਇਦਾਂ ਦਾ ਕੰਮ ਸਟਾਰਟ ਕਰੂਗਾ ਤੇ ਨਵੇਂ ਚਿਹਰਿਆਂ ਨਾਲ ਖੇਡਣ ਲੱਗੂਗਾ, ਨਵੇਂ ਚਿਹਰਿਆਂ ਨਾਲ ਕੰਮ ਕਰਨਾ ਸਟਾਰਟ ਕਰੂਗਾ। ਜਿਹੜਾ ਪ੍ਰੋਡਿਊਸਰ, ਪੁਰਾਣੇ ਪ੍ਰੋਡਿਊਸਰ ਕੰਮ ਕਰ ਰਹੇ, ਉਹਨਾਂ ਨੂੰ ਇਹ ਹੈ ਯਾਰ ਜਿਹੜੇ ਬੰਦੇ ਚੱਲ ਰਹੇ ਨੇ ਹਿੱਟ, ਚਾਹੇ ਉਹ ਕਿਸੇ ਵੀ ਏ ਬੀ ਸੀ ਆਪਾਂ ਕਲਾਕਾਰ ਦਾ ਨਾਮ ਲੈ ਲਈਏ, ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਉਹਨਾਂ ਤੇ ਰਿਸਕ ਲਈਏ, ਨਾ ਕਿ ਕਿਸੇ ਨਵੇਂ ਚਿਹਰੇ ਤੇ ਰਿਸਕ ਲਈਏ। ਨਾ ਕਿ ਹੀਰੋਆਂ ਜਿਹੜੇ ਸਿੰਗਰ ਹੁੰਦੇ ਆ, ਉਹਨਾਂ ਦੀ ਪਹਿਲਾਂ ਫੈਨ ਫੋਲੋਇੰਗ ਹੁੰਦੀ ਆ ਤੇ ਉਹ ਉਹਦੇ ਨਾਲ ਕੰਮ ਕਰਦੇ ਆ।
ਤੁਹਾਨੂੰ ਨਹੀਂ ਲੱਗਦਾ ਤੁਹਾਡੀ ਇਸ ਗੱਲ ਤੇ ਜਾਂ ਸੇਫ ਸਾਈਡ ਖੇਡਦੇ ਹੋਏ ਜਿਹੜੇ ਥੀਏਟਰ 'ਚ ਕੰਮ ਕਰਨ ਦੇ ਨਵੇਂ ਇੱਛੁਕ ਮੁੰਡੇ ਨੇ, ਉਹ ਬੈਕ ਤੇ ਚਲੇ ਜਾਣਗੇ, ਕਿਉਂਕਿ ਉਹ ਸੇਫ ਖੇਡ ਹੀ ਨਹੀਂ ਰਹੇ ਉਹਨਾਂ ਤੇ ਸਰ?
ਬਾਈ ਬਾਈ ਮੇਰੀ ਨਹੀਂ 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 ਨਹੀਂ, ਮੈਂ ਤੁਹਾਨੂੰ ਇਹੀ ਤਾਂ ਗੱਲ ਕਹਿ ਰਿਹਾ, ਤੁਸੀਂ ਮੇਰਾ ਪੁਆਇੰਟ ਨਹੀਂ ਸਮਝਿਆ। ਮੈਂ ਬਾਅਦ ਚੋਂ ਬਰਨਾਲਾ ਸਾਹਿਬ ਵੀ ਦੱਸ ਦੇਣਗੇ। ਜਿਹੜਾ ਸਾਡਾ ਪੁਆਇੰਟ ਆ, ਅਸੀਂ ਫਿਲਮ ਦੇ ਵਿੱਚ ਥੀਏਟਰ ਵਾਲੇ ਬੰਦੇ ਜਾਂ ਜਿਹੜੇ ਨਵੇਂ ਚਿਹਰੇ ਸੀ, ਅਸੀਂ ਉਹੀ ਬੰਦੇ ਚੂਜ਼ ਕੀਤੇ ਆ। ਮੈਂ ਇਹ ਗੱਲ ਕਹਿ ਰਿਹਾ ਵੀ ਜਿਹੜੇ ਲੋਕ ਪੁਰਾਣੇ ਕੰਮ ਕਰ ਰਹੇ ਆ, ਉਹਨਾਂ ਨੂੰ ਇਹ ਹੁੰਦਾ ਯਾਰ ਅਸੀਂ ਸੇਫ ਸਾਈਡ ਖੇਡੀਏ, ਪਰ ਅਸੀਂ ਨਹੀਂ, ਅਸੀਂ ਇਹ ਰਿਸਕ ਲਿਆ ਵਾ। ਅਸੀਂ ਤੁਸੀਂ ਸਾਡੀ ਫਿਲਮ ਜਦੋਂ ਦੇਖੋਗੇ, ਪੰਜ ਤੋਂ ਸੱਤ ਜਣੇ ਇਹ 'ਚ ਨਵੇਂ ਕੰਮ ਕਰ ਰਹੇ ਆ, ਜਿਹੜੇ ਬੰਦਿਆਂ ਨੇ ਕਦੇ ਥੀਏਟਰ ਵਾਲੇ ਵੀ ਨੇ, ਕਲਾਕਾਰ ਨੇ ਵੀ ਨੇ।
ਥੀਏਟਰ ਤੁਸੀਂ ਵੀ
ਇਹ ਆਪਣੀ ਭੈਣ ਆ, ਇਹ ਵੀ ਥੀਏਟਰ ਵਾਲਿਆ, ਮੈਂ ਤਾਂ ਚਲੋ ਗਾਉਂਦਾ ਰਿਹਾ ਹਨਾ, ਤੇ ਇਧਰ ਇਹਨਾਂ ਨੇ ਬਰਨਾਲਾ ਸਾਹਿਬ ਨੇ ਬਹੁਤ ਹੀ ਪਹਿਲਾਂ ਡਰਾਮੇ ਕੀਤੇ ਆ, ਬਹੁਤ ਹੀ ਜ਼ਿਆਦਾ। ਇੱਧਰ ਇਹ ਨੇ।
ਥੀਏਟਰ ਵਾਲੇ ਤਾਂ ਬੜੇ ਕਾਮਯਾਬ, ਜਿਵੇਂ ਅਹ, ਗੁਰਦਾਸ ਮਾਨ ਜੀ ਹੋ ਗਏ, ਰਾਜ ਬੱਬਰ ਜੀ ਹੋ ਗਏ, ਓਮਪੁਰੀ ਹੋ ਗਏ, ਇਹ ਸਾਰੇ ਥੀਏਟਰ ਵਾਲੇ ਹੈ, ਸਰਦਾਰ ਸੋਈ।
ਹੂੰ ਬਿਲਕੁਲ ਜੀ, ਬਿਲਕੁਲ, ਬਹੁਤ ਕਾਮਯਾਬ ਹੈ। ਇਹਨਾਂ ਬਾਰੇ ਬਿਹਤਰ ਤੁਹਾਨੂੰ ਬਰਨਾਲਾ ਸਾਹਿਬ ਹੋਰ ਵੀ ਡੀਪਲੀ ਦੱਸ ਦੇਣਗੇ। ਮੈਨੂੰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰਦਾ, ਅਸੀਂ ਥੀਏਟਰ ਵਾਲਿਆਂ ਨਾਲ ਤੇ ਨਵੇਂ ਕਲਾ ਕਲਾਕਾਰਾਂ ਨੂੰ ਮੌਕਾ ਦਿੱਤਾ ਸਾਡੇ ਪ੍ਰੋਡਿਊਸਰਾਂ ਨੇ। ਮੈਂ ਇਹਦੇ ਲਈ ਅਜੀਤ ਭੈਣ, ਸੌਰੀ ਰੀਤ ਭੈਣ ਤੇ ਅਜੀਤ ਬਾਈ ਹੁਣਾਂ ਦਾ ਇਹ ਮਤਲਬ ਕਿ ਬਹੁਤ ਹੀ ਸ਼ੁਕਰਾਨਾ ਕਰਦਾ ਯਾਰ ਵੀ ਉਹਨਾਂ ਨੇ ਕਿਸੇ ਨਵੇਂ ਬੰਦੇ ਨੂੰ ਕੰਮ ਦਿੱਤਾ ਹਨਾ, ਤੇ ਬਹੁਤ ਯਾਰ ਹਾਂਜੀ ਬਹੁਤ ਸਟਰਗਲ ਕਰਨਾ ਪੈਂਦਾ ਕਲਾਕਾਰ ਨੂੰ, ਤੇ ਉਹਨਾਂ ਨੇ ਮੌਕਾ ਦਿੱਤਾ ਵਾ।
ਵਧੀਆ, ਦੇਣਾ ਵੀ ਚਾਹੀਦਾ ਹੈ ਨਾ।
ਬਿਲਕੁਲ ਹਾਂਜੀ।
ਹਾਂਜੀ।
ਮਿਲਣਾ ਚਾਹੀਦਾ।
ਆਓ ਜੀ, ਆਪਾਂ ਅਗਲੀ ਵਾਰ ਤੁਸੀਂ ਆਇਓ ਨਾਲ ਸਾਡੇ।
ਹਾਂਜੀ ਸਰ, ਸ਼ੁਭ ਨਾਮ ਆਪਣਾ ਤੇ।
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਡੇ ਬਹੁਤ ਹੀ ਪਿਆਰੇ ਪਿਆਰੇ ਅ, ਦਰਸ਼ਕ ਚੈਨਲ ਦੇ ਦਰਸ਼ਕਾਂ ਨੂੰ। ਵੱਖ-ਵੱਖ ਚੈਨਲ ਨੇ, ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈ ਸਕਦਾ। ਮੇਰਾ ਨਾਮ ਹੈਗਾ ਸੁਖਦੇਵ ਬਰਨਾਲਾ। ਅ, ਸਾਡੀ ਫਿਲਮ ਆ ਜੋ ਇੱਕ ਤੇਰੇ ਕਰਕੇ ਦੀ ਗੱਲ ਚੱਲਦੀ ਆ, ਉਹਦੇ 'ਚ ਮੈਂ ਫਾਦਰ ਦਾ ਕਰੈਕਟਰ ਕੀਤਾ, ਹੀਰੋ ਫਾਦਰ ਦਾ। ਦੋ ਭਰਾ ਹੁੰਦੇ ਨੇ ਦੋ, ਇੱਕ ਜਸਕਰਨ ਜੀ ਬੈਠੇ ਨੇ, ਇਹ ਵੱਡਾ ਹੁੰਦਾ ਤੇ ਪ੍ਰਭ ਗਿੱਲ ਹੈ ਉਹ ਛੋਟਾ ਹੁੰਦਾ ਗਾ। ਦੋਨਾਂ ਦੀ ਸਾਡੇ ਪਰਿਵਾਰ ਦੀ ਕਹਾਣੀ ਆ। ਗੱਲ ਪਹਿਲਾਂ ਵੀ ਚੱਲ ਚੁੱਕੀ ਆ ਵੀ ਪਰਿਵਾਰ ਦੀ ਕਹਾਣੀ ਆ, ਇਹਦੇ ਵਿੱਚ ਕਮੇਡੀ ਹੈ, ਜੋ ਵੀ ਮਸਾਲਾ ਦਰਸ਼ਕ ਨੂੰ ਚਾਹੀਦਾ ਇਹਦੇ ਵਿੱਚ ਬਹੁਤ ਕੁਛ ਹੈ। ਫਿਲਮ ਦੇਖਣ ਤੋਂ ਬਾਅਦ ਤੁਹਾਨੂੰ ਜ਼ਰੂਰ ਪਸੰਦ ਆਊਗੀ ਸਾਡੀ, ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ।
ਉਹ ਭੈਣ ਜੀ ਉਹਨਾਂ ਨੂੰ।
ਤੇ ਮੈਂ ਤੁਹਾਨੂੰ ਦੱਸੇ ਦਿੱਤਾ ਹੋਣਾ ਜਸਕਰਨ ਭਾਜੀ ਤੇ ਸੁਖਦੇਵ ਬਰਨਾਲਾ ਸਰ ਜੀ ਨੇ ਵੀ ਇੱਕ ਤੇਰੇ ਕਰਕੇ ਮੂਵੀ ਕਰਕੇ ਆਏ ਹੋਏ ਆ। ਤੇ ਬਾਕੀ ਇਹ ਫਿਲਮ ਦੇ ਵਿੱਚ ਮੈਂ ਭੂਆ ਦਾ ਕਰੈਕਟਰ ਕਰ ਰਹੀ ਹਾਂ। ਮੈਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ ਜਿਹਦੇ ਵਿੱਚ ਭੈਣ ਭਾਬੀ ਦਾ ਕਰੈਕਟਰ ਕੀਤਾ ਹੈ। ਤੇ ਇਹਦੇ ਵਿੱਚ ਕੁਛ ਅਲੱਗ ਆ ਭੂਆ ਦਾ, ਤੇ ਭੂਆ ਫੁੱਫੜ ਦੀ ਨੋਕ ਝੋਕ ਤੁਹਾਨੂੰ ਪਤਾ ਹੀ ਹੈ ਫੈਮਲੀਆਂ ਦੇ ਵਿੱਚ ਕਿੱਦਾਂ ਹੁੰਦਾ ਹੈ ਨਾ, ਤੇ ਫੁੱਫੜ ਥੋੜ੍ਹਾ ਜਿਹਾ ਪੈਗ ਸ਼ੈਗ ਜਿਹੇ ਲਾ ਕੇ ਤੁਹਾਨੂੰ ਪਤਾ ਹੈ ਨਾ।
ਨਹੀਂ, ਭੂਆ ਇਸ ਵਾਰ ਨੈਗੇਟਿਵ ਨਹੀਂ ਹੈ ਕਿ ਪੋਜ਼ਿਟਿਵ?
ਭੂਆ ਹਮੇਸ਼ਾ ਪੋਜ਼ਿਟਿਵ ਹੁੰਦੀ ਹੈ, ਫੁੱਫੜ ਨੈਗੇਟਿਵ ਬਣਾ ਦਿੰਦਾ ਹੈ।
ਬਿਲਕੁਲ।
ਹਾਂਜੀ।
ਠੀਕ ਹੈ ਗੱਲ।
ਪ੍ਰਭਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕਮਲਦੀਪ ਕੌਰ ਤੇ ਇਸ ਫਿਲਮ 'ਚ ਮੇਰਾ ਐਜ਼ ਅ ਕਮਲ ਖੰਗੂਰਾ ਮੈਡਮ ਦੀ ਫਰੈਂਡ ਦਾ ਕਰੈਕਟਰ ਹੈ।
ਤੇ ਇਸ ਫਿਲਮ ਦੇ ਵਿੱਚ ਮੇਰਾ ਜਸਕਰਨ ਭਾਜੀ ਤੇ ਪ੍ਰਭਗਿੱਲ ਜੀ ਦੀ ਐਜ਼ ਅ ਸਿਸਟਰ ਦਾ ਰੋਲ ਹੈ। ਤੇ ਇਸ ਮੂਵੀ ਰਾਹੀਂ ਅਸੀਂ ਮਤਲਬ ਇੱਕ ਭੈਣ ਭਰਾ ਦਾ ਪਿਆਰ ਨੂੰ ਕਹਿ ਲਓ ਜਾਂ ਫਿਰ ਕਿਸੇ ਵੀ ਰਿਸ਼ਤੇ ਨੂੰ ਕਹਿ ਲਓ, ਇਸ ਰਿਸ਼ਤੇ ਨੂੰ ਅੱਗੇ ਵਧਾਉਣ ਲਈ ਇਸ ਚੀਜ਼ ਬਾਰੇ ਆਪਾਂ ਮੂਵੀ ਕੀਤੀ ਹੈਗੀ ਹੈ ਕਿ ਰਿਸ਼ਤਿਆਂ ਦੀ ਕੀ ਅਹਿਮੀਅਤ ਹੈ, ਕੀ ਉਹਦੀ ਇੰਪੋਰਟੈਂਸ ਹੈਗੀ ਹੈ। ਅੱਗੇ ਜਾ ਕੇ ਤੁਹਾਨੂੰ ਮੂਵੀ 'ਚ ਪਤਾ ਲੱਗੇਗਾ ਕਿ ਕੀ ਸਟਰਗਲ ਕੀਤੀ ਹੈ, ਕਿ ਅਗਰ ਕੋਈ ਬਾਹਰ ਵੀ ਜਾ ਰਿਹਾ ਤਾਂ ਕੀ ਸਟਰਗਲ ਕਰ ਰਿਹਾ ਆਪਣੀ ਲਾਈਫ ਦੇ ਵਿੱਚ, ਤੇ ਇੱਕ ਰਿਸ਼ਤਿਆਂ ਦੀ ਇੰਪੋਰਟੈਂਸ ਦੀ ਗੱਲ ਕੀਤੀ ਗਈ ਹੈ।
ਤੁਹਾਡੀ ਪਹਿਲੀ ਮੂਵੀ ਹੈ ਕਿ ਪਹਿਲਾਂ ਵੀ ਕਰ ਚੁੱਕੇ ਹੋ?
ਨਹੀਂ ਸਰ, ਮੈਂ ਪਹਿਲਾਂ ਵੀ ਕਾਫੀ ਫਿਲਮਾਂ ਕਰ ਚੁੱਕੀ ਹਾਂ।
ਕਿਹੜੀ
ਹਾਂਜੀ।
ਤੁਸੀਂ ਬੇਟਾ?
ਕਿਹੜੀ ਕਿਹੜੀ ਫਿਲਮਾਂ ਕੀਤੀਆਂ ਜੀ?
ਮੇਰੀ ਪਹਿਲੀ ਮੂਵੀ ਹੈ।
ਠੀਕ ਹੈ।
ਹਾਂਜੀ।
ਕਿਹੜੀ ਕਿਹੜੀ ਫਿਲਮ ਕੀਤੀ ਹੋਈ ਤੁਸੀਂ?
ਔਰ ਮੈਂ ਕਾਫੀ ਹਿੱਟ ਫਿਲਮਾਂ ਜਿਵੇਂ ਐਮਬੀ ਭਾਜੀ ਨਾਲ, ਗਿੱਪੀ ਭਾਜੀ ਨਾਲ, ਸੌਕਣ ਸੌਕਣੇ, ਸਰਗੀ, ਅ, ਸ਼ਿੰਦਾ ਸ਼ਿੰਦਾ, ਕਾਫੀ ਫਿਲਮਾਂ ਨੇ। ਹੁਣ ਇੱਕਦਮ ਤਾਂ ਨਹੀਂ ਸਾਰਿਆਂ ਦੇ ਨਾਮ ਯਾਦ ਆਉਂਦੇ। ਹਾਂਜੀ।
ਕੀ ਉਮੀਦ ਆ ਦਰਸ਼ਕਾਂ ਤੋਂ ਇਸ ਮੂਵੀ ਨੂੰ ਲੈ ਕੇ?
ਦੇਖੋ ਸਰ, ਹਰ ਜਦੋਂ ਵੀ ਕੋਈ ਬੰਦਾ ਫਿਲਮ ਬਣਾਉਂਦਾ, ਉਹਨਾਂ ਨੂੰ ਦਰਸ਼ਕਾਂ ਤੋਂ ਹੀ ਉਮੀਦ ਹੁੰਦੀ ਹੈ, ਕਿਉਂਕਿ ਫਿਲਮ ਬਣਾਉਣ ਤੋਂ ਬਾਅਦ ਉੱਥੇ ਬੰ- ਉਹਨਾਂ ਦਾ ਕੰਮ ਖਤਮ ਹੋ ਜਾਂਦਾ ਹੈ। ਸੋ ਹੁਣ ਆਰਟਿਸਟਾਂ ਦਾ, ਪ੍ਰੋਡਿਊਸਰਾਂ ਦਾ, ਡਾਇਰੈਕਟਰਾਂ ਦਾ, ਸਾਰਿਆਂ ਦਾ ਕੰਮ ਖਤਮ ਹੈ। ਸੋ ਸਿਰਫ ਹੁਣ ਦਰਸ਼ਕਾਂ ਦਾ ਹੀ ਕੰਮ ਬਚਿਆ ਹੈ। ਸੋ ਉਮੀਦ ਹੈ ਕਿ ਉਹ ਥੀਏਟਰ 'ਚ ਜਾਣਗੇ ਤੇ ਸਾਡੀ ਉਮੀਦ ਤੇ ਖਰੇ ਉਤਰਨਗੇ ਤੇ ਸਾਡੀ ਫਿਲਮ ਨੂੰ ਰਿਸਪੌਂਸ ਵਧੀਆ ਦੇਣਗੇ। ਇੱਕ ਇੱਕ ਰਿਕੁਐਸਟ ਹੈ ਕਿ ਪਲੀਜ਼ ਇੱਕ ਵਾਰੀ ਥੀਏਟਰ ਚਲੇ ਜਾਇਓ, ਤੁਹਾਨੂੰ ਫਿਲਮ ਪਸੰਦ ਆਏ ਨਾ ਆਏ ਉਹ ਬਾਅਦ ਦੀਆਂ ਗੱਲਾਂ ਨੇ, ਬਟ ਇੱਕ ਵਾਰ ਥੀਏਟਰ ਤੁਸੀਂ ਜ਼ਰੂਰ ਜਾਣਾ ਫਿਲਮ ਦੇਖਣ।
ਕੋਈ ਡਾਇਲੌਗ ਤੁਹਾਡਾ ਕੋਈ ਕਿਸੇ ਦਾ ਤੁਹਾਡਾ ਸੁਣਾ ਦਿਓ ਬੇਟਾ, ਕੋਈ ਡਾਇਲੌਗ ਫਿਲਮ ਦੇ ਵਿੱਚ ਜਾਂ ਕੋਈ ਵਧੀਆ ਲੱਗਿਆ ਹੋਵੇ ਤੁਹਾਨੂੰ ਵੀ ਅਸੀਂ ਆਹ ਸਾਡਾ ਡਾਇਲੌਗ ਵਧੀਆ ਜਾਂ।
ਇਸ ਮੂਵੀ ਨੂੰ ਨਾ ਸਾਲ ਹੋ ਗਿਆ ਸ਼ੂਟ ਕੀਤੇ ਨੂੰ, ਸਾਨੂੰ ਡਾਇਲੋਗ ਯਾਦ ਨਹੀਂ ਗਾ।
ਸੋ ਇੱਕਦਮ, ਹਾਂਜੀ, ਇੱਕਦਮ ਰਿਮਾਈਂਡ ਨਹੀਂ ਆਉਂਦਾ, ਇੱਕਦਮ ਰਿਮਾਈਂਡ ਨਹੀਂ ਕਰ ਸਕਦੇ ਤੁਸੀਂ ਡਾਇਲੋਗ। ਸੋ ਹਾਂਜੀ,
ਟਾਈਮ ਲੱਗ ਜਾਂਦਾ।
ਬਾਕੀ ਇਸ ਮੂਵੀ ਨੂੰ ਤੁਸੀਂ ਆਪਣੇ ਪਰਿਵਾਰ ਨਾਲ ਵੀ ਜਾ ਕੇ ਦੇਖ ਸਕਦੇ ਹੋ, because ਇਹ ਪਰਿਵਾਰਕ ਮੂਵੀ, ਤੁਸੀਂ ਛੋਟੇ ਵੱਡੇ ਕਿਸੇ ਨੂੰ ਵੀ ਲੈ ਕੇ ਜਾਓ, ਸਾਰੇ ਦੇਖਣ ਇਸ ਮੂਵੀ ਨੂੰ ਜਾ ਕੇ, because ਇਹਦੇ ਨਾਲ ਆਪਣੇ ਪੇਰੈਂਟਸ ਦੀ ਇੰਪੋਰਟੈਂਸ ਦਾ ਵੀ ਪਤਾ ਲੱਗਦਾ ਹੈ ਕਿ ਛੋਟੇ ਤੋਂ ਛੋਟੇ ਬੱਚੇ ਨੂੰ ਵੀ ਜਾ ਕੇ ਦੇਖਣੀ ਚਾਹੀਦੀ ਹੈ।
ਹਾਂ।
ਤੇ ਆਪਾਂ ਇਹੀ ਕਹਾਂਗੇ ਕਿ ਬਹੁਤ ਪਰਿਵਾਰਕ ਮੂਵੀ ਹੈ।
ਠੀਕ ਹੈ।
ਕੀ ਨਾਮ ਹੈ ਬੇਟਾ ਤੁਹਾਡਾ? ਕੀ ਹੈ ਬੇਟਾ?
ਹਾਂ।
ਮੇਰਾ ਨਾਮ ਪ੍ਰਭਪ੍ਰੀਤ ਕੌਰ।
ਪ੍ਰਭਪ੍ਰੀਤ। ਤੁਹਾਡਾ ਬੇਟਾ?
ਕਮਲਦੀਪ ਕੌਰ।
ਕਮਲ।
ਦੋਸਤੋ, ਇੱਕ ਤੇਰੇ ਕਰਕੇ।
ਬਿਲਕੁਲ।